ਬਹੁਤ ਹੀ ਸਤਿਕਾਰਯੋਗ ਪਿੰਡ ਪੰਨੀਵਾਲਾ ਦੇ ਸਾਰੇ ਹੀ ਸਾਡੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, Doctor Bhim Rao Ambedkar Youth and Sports Club ਅਤੇ ਸਾਰੇ ਹੀ ਛੋਟੇ ਛੋਟੇ ਬੱਚੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਖੁਸ਼ੀ ਹੋਈ ਅੱਜ ਇਸ ਗੱਲ ਦੀ, ਮੈਂ ਪਹਿਲੀ ਵਾਰੀ ਅੱਜ ਇੱਥੇ ਆਇਆ ਗੇਮਾਂ ਦੇ ਵਿੱਚ, ਕਿਉਂਕਿ ਇੱਕ ਦੋ ਵਾਰ ਪਹਿਲਾਂ ਵੀ ਕਰਾਇਆ ਸੀ ਤੇ ਮੈਂ ਇੱਥੇ ਨਹੀਂ ਸੀ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਮੈਂ ਸਾਰੇ ਪਿੰਡ ਨੂੰ ਵਧਾਈ ਦਿੰਦਾ। ਅਸੀਂ ਬਹੁਤ ਸਾਰੇ ਪਿੰਡਾਂ 'ਚ ਪ੍ਰੋਗਰਾਮ ਕਰਦੇ ਹਾਂ, ਬਹੁਤ ਜਗ੍ਹਾ ਜਾਂਦੇ ਹਾਂ, ਪਰ ਅੱਜ ਮੈਨੂੰ ਲੱਗਦਾ ਵੀ ਇਹ ਪਹਿਲੀ ਵਾਰੀ ਦੇਖਿਆ ਹੈ ਕਿ ਪਿੰਡ ਦੇ ਸਾਰੇ ਬਜ਼ੁਰਗ, ਬਹੁਤ ਸਾਰੇ ਲੋਕ ਪਿੰਡ ਦੇ ਜਿਹੜੇ ਹੈ ਉਹ ਗਰਾਊਂਡ 'ਚ ਬੈਠ ਕੇ ਜੇ ਖੇਡਾਂ ਕਰਾਈਆਂ ਜਾ ਰਹੀਆਂ ਸੀ ਵੇਖ ਵੀ ਰਹੇ ਸੀ ਤੇ ਪਾਰਟਿਸਪੇਟ ਕਰ ਰਹੇ ਸੀ। ਇਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਇਦਾਂ ਦਾ ਮਾਹੌਲ ਕਿਸੇ ਪਿੰਡ 'ਚ ਦੇਖਣ ਨੂੰ ਨਹੀਂ ਮਿਲਦਾ। ਜੇ ਕਿਤੇ ਨੌਜਵਾਨ ਮੁੰਡੇ ਰਲ ਕੇ ਕਰਾਉਂਦੇ ਵੀ ਹੈ ਤਾਂ ਉੱਥੇ ਕੋਈ ਦੇਖਣ ਹੀ ਨਹੀਂ ਜਾਂਦਾ। ਇਹੋ ਜਿਹੇ ਪਿੰਡ ਹੈ ਜਿੱਥੇ ਬੜੇ ਵਧੀਆ ਗਰਾਊਂਡ ਬਣੇ ਆ, ਉੱਥੇ ਕੋਈ ਜਾਂਦਾ ਹੀ ਨਹੀਂ, ਉਹ ਖਾਲੀ ਪਏ ਆ, ਉੱਥੇ ਕੋਈ ਨਹੀਂ ਜਾਂਦਾ। ਕਈ ਜਗ੍ਹਾ ਤਾਂ ਨਸ਼ੇੜੀਆਂ ਦੇ ਅੱਡੇ ਬਣੇ ਹੋਏ ਆ, ਉਹ ਉੱਥੇ ਕੋਈ ਜਾਂਦਾ ਹੀ ਨਹੀਂ ਖੇਡਣ। ਤਾਂ ਇਹ ਤੁਸੀਂ ਸਾਰਾ ਪਿੰਡ ਵਧਾਈ ਦਾ ਪਾਤਰ ਹੋ, ਸਾਰੇ ਰਲ ਮਿਲ ਕੇ ਰਹਿੰਦੇ ਹੋ, ਸਾਰਿਆਂ ਨੇ ਮਿਲ ਕੇ ਇਹ ਬੜਾ ਹੀ ਵਧੀਆ ਉਪਰਾਲਾ ਕਰਾਇਆ ਹੈ, ਕਿਉਂਕਿ ਜਦੋਂ ਛੋਟੇ ਛੋਟੇ ਬੱਚਿਆਂ ਨੂੰ ਖੇਡਾਂ ਵੱਲ ਜੋੜਿਆ ਜਾਂਦਾ ਹੈ ਨਾ, ਤਾਂ ਫਿਰ ਉਹ ਬਹੁਤ ਕੁਝ ਸਿੱਖਦੇ ਆ। ਉਹਨਾਂ ਦਾ ਜਿਹੜਾ ਧਿਆਨ ਹੈ ਉਹ ਗਲਤ ਪਾਸੇ ਵੱਲੋਂ ਹਟ ਕੇ ਉਹਨਾਂ ਨੂੰ ਇੱਕ ਸੇਧ ਮਿਲਦੀ ਹੈ, ਉਹ ਆਪਦੀ ਸਿਹਤ ਨੂੰ ਵੀ ਸੰਭਾਲਦੇ ਆ, ਨਸ਼ਿਆਂ ਤੋਂ ਵੀ ਦੂਰ ਰਹਿੰਦੇ ਆ। ਤੇ ਫਿਰ ਜਦੋਂ ਜਿਹੜੇ ਪਿੰਡ 'ਚ ਬਜ਼ੁਰਗ ਪਾਰਟਿਸਪੇਟ ਕਰ ਰਹੇ ਹੋਣ, ਇੱਥੇ ਮੈਂ ਦੇਖਿਆ ਹੁਣੇ ਚੌਕੀਦਾਰ ਸਾਹਿਬ ਨੇ ਤਿੰਨ ਚਾਰ ਗੇਮਾਂ 'ਚ ਸਾਰੇ ਗੇੜੇ ਲਾਏ, ਮੈਨੂੰ ਲੱਗਦਾ ਉਮਰ ਉਹਨਾਂ ਦੀ ਵੀ ਕਾਫੀ ਹੈ। ਤਾਂ ਇਹ ਵੀ ਕਿੱਡੀ ਵੱਡੀ ਗੱਲ ਹੈ ਕਿ ਇੱਕ ਇੰਨੀ ਉਮਰ ਦਾ ਬਜ਼ੁਰਗ ਜਦੋਂ ਪਾਰਟਿਸਪੇਟ ਕਰ ਰਿਹਾ ਜਾਂ ਆਪਣੇ ਵੱਲੋਂ ਉਹ ਵੀ ਦੌੜ ਰਹੇ ਹੈ, ਤਾਂ ਸਾਰਿਆਂ ਨੂੰ ਇਹ ਜਿਹੜਾ ਹੌਸਲਾ ਹੈ ਉਹ ਮਿਲਦਾ ਹੈ। ਤਾਂ ਜਿਹੜਾ rassa kassi ਦਾ ਮੁਕਾਬਲਾ ਹੋਇਆ ਉਹ ਵੀ ਮੈਂ ਬੜੇ ਧਿਆਨ ਨਾਲ ਦੇਖ ਰਿਹਾ ਸੀ। ਦੋ ਟੀਮਾਂ ਸੀ, ਇੱਕ ਪਾਸੇ ਸਾਡੇ ਬਜ਼ੁਰਗ ਬਾਪੂ ਜੀ ਇੱਧਰ ਬੈਠੇ ਕਪਤਾਨ ਬਣਾਏ ਸੀ, ਇਹ ਲੜ ਰਹੇ ਸੀ ਸਾਥੀਆਂ ਨੂੰ ਵੀ ਤੂੰ ਨਹੀਂ ਜ਼ੋਰ ਲਾਇਆ ਤਾਂ ਹਾਰ ਗਏ। ਤਾਂ ਇਹ ਕਿੱਡੀ ਵੱਡੀ ਗੱਲ ਹੈ। ਤਾਂ ਬਹੁਤ ਬਹੁਤ ਵਧਾਈ ਸਾਰੀ ਕਮੇਟੀ ਨੂੰ। ਜ਼ਿਆਦਾ ਕੁਝ ਨਹੀਂ ਕਹਿਣਾ ਭਾਈ, ਤੁਹਾਡੇ ਨਾਲ ਹੈ। ਬਸ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਪ੍ਰੇਮ ਪਿਆਰ ਸਤਿਕਾਰ ਏਦਾਂ ਹੀ ਬਣਿਆ ਰਵੇ, ਸਾਰੇ ਰਲ ਮਿਲ ਕੇ ਏਦਾਂ ਹੀ ਇਹੋ ਜਿਹੇ ਰੌਣਕ ਮੇਲੇ ਲੱਗਦੇ ਰਹਿਣ, ਸਾਰੇ ਇਕੱਠੇ ਹੁੰਦੇ ਰਹਿਣ। ਸੇ ਬਹੁਤ ਬਹੁਤ ਵਧਾਈ ਦੁਬਾਰਾ ਫਿਰ Doctor Bhim Rao Ambedkar Youth and Sports Club, ਸਾਰੇ ਪਿੰਡ ਵਾਸੀ ਜਿਨ੍ਹਾਂ ਨੇ ਸਹਿਯੋਗ ਕੀਤਾ, ਬਹੁਤ ਸਾਰੇ ਸਾਥੀਆਂ ਨੇ ਸਹਿਯੋਗ ਕੀਤਾ ਹੈ, ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਸਾਥੀਆਂ ਨੇ ਵੀ ਸਹਿਯੋਗ ਕੀਤਾ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਇਸ ਪ੍ਰੋਗਰਾਮ ਨੂੰ ਕਾਮਯਾਬ ਬਣਾਉਣ ਲਈ। ਬਹੁਤ ਬਹੁਤ ਧੰਨਵਾਦ ਜੀ, thank you very much. ਤੇ ਜਿੰਨਾ ਕੁ ਸਹਿਯੋਗ ਕਰ ਸਕਦੇ ਆ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਮੈਂ ਵੀ ਇੱਕ ਆਮ ਪਰਿਵਾਰ ਚੋਂ ਹੀ ਹਾਂ, ਤਨਖਾਹ ਆਪਣੀ ਵੀ ਨਹੀਂ ਲੱਗੀ, ਤੇ ਜਿੰਨਾ ਕੁ ਕਰ ਸਕਦੇ ਆ ਉਹ ਉਹ ਜ਼ਰੂਰ ਕਰਾਂਗੇ, ਅੱਗੇ ਤੋਂ ਵੀ ਕਰਦੇ ਰਵਾਂਗੇ, ਤਾਂ ਤੁਹਾਡੇ ਨਾਲ ਹੈ ਹਮੇਸ਼ਾ ਹੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੁਕਾਬਲਿਆਂ ਦੇ ਰਿਜ਼ਲਟ ਅਨਾਉਂਸ ਹੋਣੇ ਹੀ ਹੈ, ਵਿਸਥਾਰ ਵਾਈਜ਼ ਤਿਆਰ ਹੈ।
ਕਲੱਬ ਵੱਲੋਂ ਤੇ ਪੂਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ, ਜਿੰਨੇ ਛੋਟੇ ਬੱਚੇ ਜਾਂ ਸੀਨੀਅਰ ਬੱਚੇ, ਜਿੰਨੇ ਦੇ ਵੀ ਜੋ ਵੀ ਰੇਸ ਦੇ ਵਿੱਚ, ਚਾਹੇ ਦੋ ਸੌ ਹੈ, ਚਾਰ ਸੌ, ਅੱਠ ਸੌ ਮੀਟਰ ਜਾਂ ਸੋਲਾਂ ਸੌ, ਅਦਰਵਾਈਜ਼ ਕ੍ਰਾਸ ਕੰਟਰੀ, ਜਿੰਨਿਆਂ ਦੇ ਵਿੱਚ ਤੁਸੀਂ ਪਾਰਟਿਸਿਪੇਟ ਕੀਤਾ, ਤੁਸੀਂ ਸਾਰੇ ਆਪਦੇ ਆਪ ਵਿੱਚ ਫਸਟ ਹੀ ਹੋ।